ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਬੈੜਾਂ, ਤਿੰਨੇ ਤਾਜ਼ੀਆਂ ਸੂਈਆਂ ਹੋਈਆਂ ਦਿਖਾਉਣੀਆਂ, ਸੇਲ ਆ। ਰੇਟ ਡਿਟੇਲ ਵੀਡੀਓ ਦੇ ਵਿੱਚ। ਇੱਕ ਦਿਖਾਵਾਂਗੇ ਗੱਭਣ ਬੱਛੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਂ ਜੀ ਮੇਰਾ ਜਸ਼ਨਪ੍ਰੀਤ, ਪਿੰਡ ਭਦੌੜ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਬਾਈ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਜੀ 62805 ਜੀ 81659 ਜੀ।
62805 81659। ਜਿਹੜੀ ਪਹਿਲੇ ਨੰਬਰ ਤੇ ਆਪਾਂ ਬੈੜ ਦੇਖ ਰਹੇ ਹਾਂ ਤਾਜੀ ਸੂਈ, ਕਿਹੜਾ ਸੂਆ ਸੂਈ ਹੈ ਜੀ?
ਹਾਂਜੀ ਬਾਈ, ਦੂਜਾ ਸੂਆ ਸੂਈ ਵੀਰੇ, ਰੀਜਨਲ ਜਮਾ।
ਅੱਛਾ, ਬੱਚਾ ਆ ਗਿਆ ਬੱਚਾ ਹਨਾ?
ਬੱਚਾ ਆ ਗਿਆ ਬਾਈ।
ਤੇ ਥਣਾ ਥੁਣਾ ਦੀ
ਐਂ ਦਿਖਾ ਦੇ ਵੀ ਬਾਹਰ ਠੰਡੀ ਸੀਲ ਕਿੰਨੀ ਆ, ਮੇਨ ਗੱਲ ਹੈ ਜੀ।
ਅੱਛਾ, ਕਹਿੰਦਾ ਬਾਅਦ ਥੱਲੇ ਬਹਿ ਨੰਗੀ ਚਲੋ,
ਢਿੱਲੋਂ ਸਾਹਿਬ, ਮੈਂ ਕਿਹਾ ਅੱਗੇ ਆਪਾਂ ਬਹਿ ਕੇ ਨਾ ਕਿ ਦਿਖਾਉਂਦੇ ਨਹੀਂ ਫਿਰ ਆਪਾਂ ਭੱਜੇ ਆ ਕਦੇ,
ਜਮਾ ਠੰਡੀ ਆ ਕਹਿੰਦਾ ਵਾ। ਤੇ ਜੇਰ ਚ ਆਪਾਂ ਜਮਾ ਡਾਨਾ।
ਗਾਰੰਟੀ ਹੋਊ ਵੀਰੇ ਜੀ ਦੀ।
ਤੇ ਚਵਾਈ ਦੀ ਕਿਵੇਂ ਧਾਰਾ ਧੁਰਾ ਦੀ?
ਧਾਰਾਂ ਦੀ ਇੱਕ ਨੰਬਰ ਆ, ਆਪਾਂ ਪਹਿਲਾਂ ਤੋਰ ਦੀ ਫਿਰ ਧਾਰਾਂ ਮਾਰ ਦਿੰਦੇ ਢਿੱਲੋਂ ਸਾਹਿਬ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ, ਚੰਗੀ ਸਮੀ ਵੀ ਜਿੰਦ ਜਾਨ ਵਾਲੀ। ਬੱਚਾ ਇਹਦੇ ਪਿੱਛੇ ਆ ਗਿਆ ਮੇਲ ਕਾਫ। ਤੇ ਕਹਿੰਦਾ ਬਾ
ਅਸਲ ਬਾਈ ਫਾਰਮ ਦੀ ਬੱਚੀ ਆ ਗਈ ਇਹ ਅਸਲ ਜਮਾ।
ਅੱਛਾ, ਕਿਸੇ ਪਾਸੇ ਹੱਥ ਦਰਾਣੀ, ਕੱਦ ਕਾਠ ਚੰਗਾ, ਵਜਨ ਵਜੂਦ ਵਧੀਆ ਹਨਾ।
ਮੂੰਹ ਦੀ ਕੁਆਲਿਟੀ ਦਿਖਾ ਦੇ ਇੱਕ ਵਾਰ।
ਸੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ, ਕਿਸੇ ਪਾਸਿਓਂ ਹੱਥ ਦਰਾਣੀ ਬੱਛੀ। ਤੇ ਆਪਾਂ ਰੇਟ ਵੀ ਇਹਦਾ ਪੁੱਛਾਂਗੇ। ਬਾਈ ਜੀ, ਰੇਟ ਇਹਦਾ ਕੀ ਰੱਖਿਆ?
ਆ ਰੇਟ ਬਾਈ 80,000 ਰੁਪਏ ਲੈਣਾ।
ਤੇ ਧਾਰਾਂ ਜਿੱਥੇ ਮਰਜ਼ੀ ਖੜਾ ਕੇ ਮਾਰੀ ਚਲੋ,
ਮੈਂ ਕਿਹਾ ਢਿੱਲੋਂ ਆਪਾਂ ਗਰਮ ਪਸ਼ੂ ਲੈਂਦੇ ਨਹੀਂ,
ਕੋਈ ਨਿਆਣਾ ਨਹੀਂ, ਬੱਚਾ ਜਿੱਥੇ ਮਰਜ਼ੀ ਚੋਈ ਚੱਲੋ ਹਨਾ। ਸੋ ਚਵਾਈ ਦੇਖੋ ਇੱਕ ਨੰਬਰ, ਰੇਟ 80,000 ਹਨਾ, ਮੌਕੇ ਤੇ ਗੁੰਜਾਇਸ਼ ਹੋ ਜੂਗੀ।
ਮਾੜੀ ਮੋਟੀ ਕਰਾਂਗੇ ਵੀਰੇ, ਬਾਹਲੀ ਨਹੀਂ ਵਧੀਆ।
ਸੋ ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂ, ਬਹਿ ਬਹਿ ਨੰਗੀ ਚੱਲੋ। ਤੇ ਠੰਡੀ ਸੀਲ ਦਾ ਵੀਰੇ ਕੋਈ ਅੰਤ ਹੀ ਨਹੀਂ ਜਮਾ ਹਨਾ। ਤੇ ਧਾਰਾਂ ਧੂਰਾ ਇੱਕ ਨੰਬਰ, ਰੇਟ 80,000।
ਨਾ ਬਾਈ ਨਾ
ਤੇ ਬਾਈ ਜੀ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਲੈ ਪਿੱਛੋਂ ਬਹਿ ਕੇ ਮਾਰ ਕੇ ਦਿਖਾਈਏ ਧਾਰਾਂ।
ਬਸ ਧਾਰਾਂ ਚੱਲ ਓਕੇ ਆ। ਤੇ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਬਾਈ ਯਾਰ ਅੱਜ ਦੀ ਘੜੀ ਇਹਦੇ ਲਈ 22 ਲੀਟਰ ਤਿਆਰ ਆ ਵੀਰੇ ਜਮਾਂ।
20 ਲੀਟਰ ਜਮਾ ਨਿਬੜੂਗਾ।
ਬਾਈ ਯਾਰ ਮੈਂ ਨਿਮੇੜੂੰਗਾ ਬਾਈ ਯਾਰ, ਘਰੇ ਜਾ ਕੇ ਵੀਰ ਚੋਣ ਬਾਈ, ਚਾਰ ਡੰਗ ਤਿੰਨ ਡੰਗ ਇੱਥੇ ਪੈਣ ਦੇਖਣ ਬੈਣ ਕੋਲੇ ਪੈ ਜਾਣ, ਤੜਕੇ ਚੋਲਣ ਹੱਥ ਨੇ ਚੋਲਣ, ਉਹ ਕਮਰਾ ਬਣਿਆ ਉੱਥੇ ਪੈ ਜਾਣ।
ਤਾਂ ਚੋ ਕੇ ਤਸੱਲੀ ਕਰਕੇ ਲੈ ਜਾਣਾ, ਕੋਈ ਦਿੱਕਤ ਵਾਲੀ ਗੱਲ।
ਲੈ
80 ਜੋ ਮਾਨਤਾਨ ਹੋ ਜਾਊਗਾ।
ਮੈਂ ਕਰ ਦਾਂਗੇ ਬਾਈ।
ਅੱਗੇ 2 ਨੰਬਰ ਦੇਖ ਰਹੇ ਆ ਜਿਹੜੀ ਆਪਾਂ,
ਹਾਂ ਬਾਈ ਇਹ ਅਸਲ ਫਾਰਮ ਦੀ ਵੀਰੇ ਸ਼ਾਨ ਆ ਗਈ ਆ ਜਮਾਂ ਬਾਈ, ਅਸਲ ਆ ਯਾਰ ਬਾਈ ਯਾਰ।
ਬੱਚਾ ਕੀ ਹੈ ਮਗਰੇ?
ਬੱਚੀ ਆ ਬਾਈ 50 ਤਿੰਨ ਕਾਟ ਦੀ ਵੀਰੇ ਬੱਚੀ ਆ ਜਮਾਂ, ਜਮਾਂ ਕੱਚਾ ਨਾਲ ਨਾਲ ਆ ਵੀਰੇ।
ਬੱਚੀ ਨਾੜੂਆ ਨਾਲ ਆ ਜਮਾ ਹਨਾ। ਸੋ ਬੱਚੀ ਬੜੀ
ਇੱਕ ਮਿੰਟ, ਬੱਚੀ ਦੀ ਫੇਸ ਕੁਆਲਿਟੀ ਦੇਖ।
ਬੱਚੀ ਚੰਗੀ ਆ ਹਨਾ।
ਬੱਚੀ ਆਪਾਂ 5000 ਤੇ ਤੋਂ ਰੱਖੂ ਮੈਂ
ਤੇ ਕਹਿਵਾਂ ਦੇ ਨਾਲ?
ਬਾਈ, ਤੀਜਾ ਦਿਨ ਚਲੋ ਪਿੱਛੇ ਹੋਇਆ ਮਾੜਾ ਡਰਦੀ ਆ ਬੈਠ।
ਤੇ ਰੇਟ ਇਹਦਾ ਕੀ ਹੈ ਵੀਰੇ? ਰੇਟ ਇਹਦਾ
ਰੇਟ ਬਾਈ ਯਾਰ ਤੈਨੂੰ ਜਮਾਂ ਇੱਕ ਗੱਲ ਕਹਿਦਾ, ਜਮਾਂ ਹੀ ਬਸ 1,06,000 ਰੁਪਏ ਲੈਣਾ ਬਾਈ ਲੈਣਾ।
ਦੁੱਧ ਕਿੰਨਾ ਪਾ ਦੂ ਹਾਈਐਸਟ?
ਦੁੱਧ ਬਾਈ 27 ਲੀਟਰ ਨੂੰ ਕੰਡਾ ਲਵਾਉਂ ਪਰ
ਹੁਣ 26 ਜਮਾ ਨਿਬੜੂ ਨੈਟ।
ਮੈਂ ਨਿਬੇੜੂ ਬਾਈ ਪਿੱਛੇ ਉਹਦੇ ਨੂੰ ਮੜਿਆ ਤੂੰ।
ਤੇ ਲੇਵਾ ਫਿੱਟ ਫਾਟ ਫਿਟਿੰਗ ਵਾਲਾ ਜਮਾ ਨਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਤੇ ਰੇਟ ਹੈਗਾ 1,06,000। 25 ਕਿਲੋ 26 ਜਮਾ ਦੁੱਧ ਹਾਜ਼ਰ ਆ। ਹਾਈਐਸਟ ਦੁੱਧ ਕਿੰਨਾ ਕੁ ਦੇ ਦੂਗੀ ਇਹ
ਹਾਈਐਸਟ ਦੁੱਧ ਬਾਈ ਤੂੰ ਬੱਚੀ ਦਾ ਦਿੱਤਾ ਵਾ 33 ਲੀਟਰ ਵੀਰੇ।
ਜੀ?
ਠੰਡੀ ਸੀਲ ਇਹ ਦੇਖ ਲੈ ਲੈ
ਸੋ ਧਾਰਾਂ ਜਿੱਥੇ ਮਰਜ਼ੀ ਦੇ ਮਰਜ਼ੀ ਚੱਲ। ਸੋ ਧਾਰਾਂ ਵਗੈਰਾ ਵਾਲੇ ਪਾਸੋਂ ਜਮਾ ਓਕੇ ਆ, ਠੀਕ ਹੈ। ਸੋ 1,06,000 ਰੁਪਏ ਰੇਟ ਆ।
ਮੇਰੀ ਆ ਬਸ ਐ ਸਮਝ ਲੈ ਬਈ ਇੰਨਾ ਠੰਡੀ ਸੀਲ ਬੈੜ ਬਾਈ ਮਿਲ ਜੂ।
ਲੈ ਚੱਲ, ਕੋਈ ਗੱਲ ਨੀ। ਸੋ 1,06,000 ਰੁਪਏ ਰੇਟ ਆ। ਦੁੱਧ 33 32 ਕਿਲੋ ਪਲੂਣ ਦਾ ਪਾਇਆ ਵਾ। ਇਸ ਵਾਰ 35 ਕਿਲੋ ਦੁੱਧ ਮੰਨ ਕੇ ਪਰਚੇਸ ਕਰ ਸਕਦੇ ਹੋ। 25 26 ਕਿਲੋ ਦੁੱਧ ਹੁਣ 5-4 ਦਿਨ ਦੀ ਸੂਈ ਥੱਲੇ ਬਿਲਕੁਲ ਹਾਜ਼ਰ ਆ। ਤੇ ਬਾਕੀ ਬੈੜ ਚੰਗੀ ਆ, ਕੱਦ ਕਰ ਥੋੜਾ ਪੱਕੇ ਦਾ ਮੰਨਦੀ ਆ ਤੇ ਬੱਚਾ ਬੜਾ ਪਿਆਰਾ ਪਿੱਛੇ ਇਹਦੇ, ਬੱਚੀ ਹੈਗੀ ਆ ਨਾ। ਤੇ ਅੱਗੇ ਬਾਈ ਜੀ
ਫੇਸ ਕੁਆਲਿਟੀ ਦੇਖੋ ਜੀ ਬਾਈ ਬੈੜ।
ਜੀ, ਤੇ ਅੱਗੇ ਜਿਹੜੀ ਬੈੜ ਦੇਖ ਰਹੇ ਤੀਜੇ ਨੰਬਰ,
ਆਹ ਤਾਂ ਬਾਈ ਨਗੀਨਾ ਹੀ ਆ, ਫਿਰ ਫਾਰਮ ਦੀ ਸ਼ਾਨ ਆ।
ਬੱਚਾ ਕੀ ਹੈ ਮਗਰ ਇਹਦੇ?
ਅੱਛਾ ਬਾਈ, ਜੇ ਇਹ ਬੱਚੀ ਹੁੰਦੀ ਤਾਂ ਭਦੌੜ ਦੀ ਜਮਾ ਆਪਦੇ ਲੈ ਕੇ ਗਈ ਜਮਾ ਹੀ।
ਮਗਰ ਤੇ ਕਿੰਨਵਾਂ ਦਿਨ ਆ ਸੂਈ ਨੂੰ?
ਬਾਈ ਪੰਜਵਾਂ ਦਿਨ।
ਅੱਛਾ, ਪੰਜਵਾਂ ਦਿਨ ਹੋ ਗਿਆ ਸੂਈ ਨੂੰ। ਤੇ ਦੁੱਧ ਕਿੰਨਾ ਕੁ ਹੁਣ ਨੈਟ?
ਬਾਈ ਤਾਂ ਤੀਜਾ ਦਿਨ ਸੋਰੀ।
ਇਹ ਤੀਜਾ ਦਿਨ ਸੂਈ ਨੂੰ ਆ, ਬੱਚਾ ਅੱਜ ਬੈਠਾ ਹਨਾ।
ਤੀਜਾ ਦਿਨ ਨਾੜੂ ਬੱਚੇ ਦਾ ਵੀ ਨਾਲ ਆ ਵੀਰੇ।
ਤੇ ਕਿੰਨਾ ਦੁੱਧ ਹੁਣ ਹਾਜ਼ਰ ਆ?
ਬਾਈ ਅੱਜ ਦੀ ਘੜੀ ਆਪਾਂ 22 ਲੀਟਰ ਕੰਡਾ ਲਵਾਉਣਾ ਬਾਈ ਆਪਦੇ ਘਰੇ।
ਅੱਗੇ ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਤੇ ਕਹਿੰਦਾ ਭਾਵ ਕਿਸੇ ਪਾਸਿਓਂ ਹੱਥ ਤਰਾ ਹੈ ਨਹੀਂ ਗੀ।
ਦੰਦੋਂ ਵੀ ਬਾਈ ਚਾਰ ਹੀ ਆ।
ਅੱਛਾ, ਤੇ ਹਾਈਐਸਟ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਬਾਈ ਇਹ ਦੁੱਧ ਬਾਈ ਪਲੂਣ ਬੱਚੀ ਦਾ ਮੰਨ ਕੇ ਚਲੋ ਦਿੱਤਾ ਵਾਗਾ ਇਹਦਾ, ਮੰਨ ਕੇ ਚੱਲ ਵੀ ਮੈਨੂੰ ਯਾਰ ਮੈਂ
ਅੱਛਾ, ਹੁਣ ਚੋਣ ਦਾ ਨੈਟ ਕਿੰਨਾ ਹਾਜ਼ਰ ਆ ਜਮਾ?
ਬਾਈ 22 ਲੀਟਰ ਹੁਣ ਤਿਆਰ ਆ ਢਿੱਲੋਂ, 30 ਮੰਨ ਕੇ ਵੀਰ ਲੈ ਜਾਣਾ, 30 ਲੀਟਰ ਬਾਈ ਖਰਾ ਪਾਈ ਜਾਣਾ ਜਮਾ ਇਹਨੇ ਬੈਠ ਨੇ ਖਰਾ ਹੁਣ 30 ਦੇਈ ਜਾਣਾ ਬਾਈ, ਉੱਥੇ ਤਾਂ ਬੈਠ ਆ
ਸੋ 30 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ।
ਬਾਕੀ ਵੀਰੇ ਭਲਿਆਰੇ ਜੇ ਪਟੇ ਜਿਹਨਾਂ ਦੇ ਅੱਜ ਪਾਏ ਆ, ਇੱਕ ਘਰੋਂ ਬਹਿਣਾ ਆਈਆਂ ਜਮਾ ਫਾਰਮ ਤੋਂ ਬੰਦੇ ਨੇ ਸੇਲ ਕਰਕੇ ਮੰਨ ਕੇ ਚੱਲੋ ਵੀ ਮੱਝਾਂ ਪਾਲ।
ਥੋੜਾ ਔਲ ਜੀ ਕਰ ਜਾਂਦੇ। ਤੇ ਇਹਦਾ ਰੇਟ ਕੀ ਰਹੂਗਾ?
ਬਾਬਾ ਯਾਰ 80 ਚੋਂ ਬਈ ਮਾਨਤਾਨ ਕਰੋ ਬਾਬੇ ਨੂੰ।
ਅੱਛਾ, ਇਹਦਾ ਰੇਟ ਹੈਗਾ 80,000 ਰੁਪਿਆ।
ਕੱਦ ਦਿਖਾ ਦੇ ਢਿੱਲੋਂ ਲੈ।
ਵੱਡੇ ਕੱਦ ਕਾਠ ਚ ਆ ਗਈਆਂ ਹਨਾ।
ਇਹਦਾ ਬਾਈ ਪੂਰੀ ਬੈੜ ਆ ਗਈ ਬਾਈ ਦਿਮਾਗ ਦੀ।
ਸੋ ਵੀਰੋ ਧਾਰਾ ਵਗੈਰਾ ਇਹਦੇ ਵੀ ਦੇਖ ਸਕਦੇ, ਧਾਰਾ ਆਪਾਂ ਸਾਰਿਆਂ ਦੇ ਮਾਰ ਕੇ ਦਿਖਾਉਣੇ ਪਏ ਆ। ਤੇ ਮਗਰ ਵੀਰ ਧਾਰਾ ਮਾਰਦੀ ਤੇ ਚੋਣ ਚਵਾਰੀ ਜਮਾ ਇੱਕ ਨੰਬਰ ਆ ਹਨਾ। ਠੀਕ ਹੈ ਬਾ, ਓਕੇ ਆ। ਇਹਦਾ ਰੇਟ ਆ ਗਿਆ 80,000 ਰੁਪਿਆ।
ਬਾਹਰ ਲਾਉਂ ਬਾਈ 80 ਦਾ ਮੈਂ ਇਹਦਾ।
ਤੇ ਇਹ ਆ ਗਈਆਂ ਤਿੰਨ ਵਹਿੜਾਂ ਤਾਜ਼ੀਆਂ ਸੂਈਆਂ ਵੀ ਆ। ਅੱਗੇ ਆਪਾਂ ਦੇਖ ਰਹੇ ਹਾਂ ਬੱਚੀ ਪਾਲਕ ਹਨਾ, ਇਹਦੀ ਕੀ ਡਿਟੇਲ ਆ ਵੀਰੇ?
ਹਾਂ ਬਾਈ, ਇਹ ਵੀਰੇ ਮੰਨ ਕੇ ਚਲੋ ਵੀ ਹੈਗੀ ਆ ਵੀ 7 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਵੀਰੇ।
ਜੀ।
ਜਿਹੜਾ ਵੀ ਸੌਦਾ ਕਰੂਗਾ ਆਪਦੀ ਚੈੱਕ ਕਰਾ ਕੇ ਲੈ ਕੇ ਜਾਵੇ। ਹਾਲੇ ਤਾਂ ਬਾਈ ਹੁਣ ਵੀ ਮਾਰਦੀ ਆ ਬੱਚੀ ਵਾਲੇ ਜਮੇ, ਬੱਚੀ ਬਹੁਤ ਜ਼ਿਆਦੇ ਨਸਲ ਬਰੀਡ ਦੀ ਬਹੁਤ ਜ਼ਿਆਦਾ ਚੰਗੀ ਬੱਚੀ ਆ ਵੀਰੇ।
ਸੋ 7 ਮਹੀਨਿਆਂ ਦੀ ਗੱਭਣ ਬੱਚੀ, ਜਿਹੜੇ ਮੇਰੇ ਭਰਾ ਨੇ ਲੈਣੀ ਆ, ਡਾਕਟਰ ਆਪਦਾ ਨਾਲ ਲਿਆ ਕੇ ਚੈੱਕ ਕਰਾ ਕੇ ਲੈ ਕੇ ਆਇਓ, ਕਿਉਂਕਿ ਵਪਾਰ ਦਾ ਕੰਮ ਆਪਣੀ ਵੀਰੇ ਅੱਗੇ ਤੋਂ ਲੈਂਦੀ ਵੀ ਆ
ਖਰੀਦੀ ਵੇ ਬਾਈ ਲੈ ਪਲੂਣ ਬੱਚੀ ਆ ਲੈ, ਹੀਰੀ ਆ ਜਮਾਂ, ਠੰਡੀ ਸੀਲ ਦੇਖ ਲੈ, ਡਰਾਂ ਪਸ਼ੂ ਨਹੀਂ ਬਾਈ ਲੈਂਦੇ ਜਮਾਂ।
ਜੀ। ਜੀ, ਇਹਦਾ ਰੇਟ ਕੀ ਹੈ ਜੀ?
ਬਾਬਾ ਜੀ 49,000 ਰੁਪਏ ਲਾਉਂ ਬਾਈ ਮੈਂ।
49। ਸੋ 49,000 ਰੁਪਏ ਦਾ ਰੇਟ ਆ।
ਹੀਰੀ ਆ ਬਾਈ ਜਮਾ।
ਤੇ ਸੋ ਵੀਰੋ 49,000 ਰੁਪਏ ਰੇਟ ਆ, ਮੌਕੇ ਤੇ ਥੋੜੀ ਬਹੁਤੀ ਗੁੰਜਾਇਸ਼ ਹੋ ਜੂ, ਛੋਟ ਸਪਾ। ਬਾਕੀ ਵੀਰ ਕਹਿੰਦਾ 49 ਲੈਣਾ, ਮਾਨਤਾਨ ਕਰ ਦੂਗਾ। ਪਰ ਤੋਕੜ ਗੱਭਣ ਬੱਚੀ ਤੁਹਾਨੂੰ ਦਿਖਾ ਰਹੇ ਆ, ਚੈੱਕ ਪਾਸ।
ਇੱਕ ਬਾਈ ਢਿੱਲੋਂ ਦੋ ਬੱਚੀ ਉਧਰ ਖਾ ਦਿਆ।
ਤੇ ਜਿਹੜੀ ਵੀਰੇ ਪਏ ਬੈਠ ਦੇਖ ਰਹੇ, ਇਹਦੀ ਕੀ ਡਿਟੇਲ ਆ ਬੱਚੀ ਦੀ?
ਇਹਦਾ ਬਾਈ ਮੇਰੇ ਆਦੇ ਫਾਰਮ ਦੀ ਬੱਚੀ ਆ ਬਾਈ ਮੰਨ ਕੇ ਵੀ ਆਪਾਂ ਜਰਸੀ ਸੇਲ ਵੀਰੇ ਐਚਐਫ ਵੱਧ ਪਾਉਣ ਵਾਲੀਆਂ।
ਜੀ। ਜੀ।
ਹਾਂ ਬਾਈ, ਬਾਈ ਇਹਨਾਂ ਦਾ ਮਿਲਕ ਰਿਕਾਰਡ ਬਸ ਐਂਡ ਵੀ 30 30 30 ਲੀਟਰ ਤੱਕ ਹੁੰਦਾ, 30 32।
ਇਹ ਜਿਹੜੀ ਘਰੇ ਬੈੜ ਖੜੀ ਉਹਦੀ ਹੈਗੀ ਏ, ਜਿਹੜੀ ਉਹ ਕੋਨੇ 'ਚ ਖੜੀ ਹੁੰਦੀ ਸੀ ਨਾ?
ਹਾਂ ਬਾਈ, ਉੱਧਰ ਖੜੀ। ਹਾਂ, ਉਹ ਉੱਥੇ ਖੜੀ ਹੁੰਦੀ ਵੀਰੇ ਸਿਰੇ ਤੇ। ਹਾਂ ਹਾਂ, ਉਹ ਦੂਜੇ ਫਾਰਮ ਚਲੀ ਗਈ ਬਾਈ ਉਹ।
ਹਾਂ, ਦੂਜੇ ਫਾਰਮ ਚਲੀ ਗਈ ਹੁਣ। ਤੇ ਕੀ ਰਿਕਾਰਡ 30 ਕਿਲੋ?
ਹਾਂ ਬਾਈ, 30 ਕਿਲੋ ਦਾ ਰਿਕਾਰਡ ਬਾਈ। ਆਪਾਂ ਮੰਨ ਕੇ ਚਲੋ ਇਹ ਕਹਿੰਦੇ ਵੀ ਯਾਰ ਐਚ ਬੜਾ ਪਾ ਲਈਏ ਵੀ 40 40 ਲੀਟਰ ਦੁੱਧ ਦੇਈ ਜਾਣ ਤੇ ਖਰਚਾ ਮੋੜੀ ਜਾਂਦੀਆਂ ਵੀਰੇ, ਹਨਾ।
ਜੀ।
ਹਾਂ ਵੀਰੇ।
ਤੇ ਇਹਦਾ ਰਿਕਾਰਡ ਆਪਣਾ ਮੰਨ ਕੇ ਚਲੋ ਉਮਰ ਕਿੰਨੀ ਕਾ?
ਉਮਰ ਬਾਈ ਸਾਲ ਦੀ ਹੈ ਬਾਈ।
ਰੇਟ ਇਹਦਾ?
ਰੇਟ ਬਾ ਬਾਈ 17,000 ਰੁਪਏ ਲਊ।
ਜੀ। ਅੱਗੇ ਵੀਰੇ ਜਿਹੜੀ ਇਹ ਵੱਛੀ ਦੇਖ ਰਹੇ ਆ, ਉਮਰ ਕਿੰਨੀ ਕੁ ਇਹਦੀ?
ਝੋਲੀ ਝਾਲੀ ਦਿਖਾ ਬਾਈ ਯਾਰ।
ਝੋਲੀ ਚਾਰੇ ਥਣ ਪੋਲੀ ਝੋਲੀ ਹਨਾ। ਤੇ ਇਹਦਾ ਰੇਟ ਕੀ ਹੈ ਵੇਚਣ ਵਾਲਾ?
ਹਾਂ ਬਾਈ ਯਾਰ, 13,000 ਰੁਪਏ ਲਊਂ ਬਾਈ ਯਾਰ ਬੱਚੀ ਦਾ।
ਤਾਂ 13,000 ਰੁਪਏ ਦੀ ਵੱਛੀ ਆਪਾਂ ਦੇਣੀ ਹੈ ਜਮਾ। ਤੇ ਅੰਦਾਜ਼ਾ ਯਾਰ 7 ਆਸ-ਪਾਸ ਦੀ ਉਮਰ ਹੋਵੇ ਦੀ ਹਨਾ
ਬਸ 7 ਮਹੀਨਿਆਂ ਦੀ।
ਜੀ। ਸੋ ਝੋਲੀ ਦੇਖੋ ਵੱਛੀ ਦੀ ਚੰਗੀ ਆ। ਤੇ ਜਿਹੜੀ 2 ਨੰਬਰ ਵੱਛੀ ਦੇਖ ਰਹੇ, ਇਹਦੀ ਉਮਰ ਵਗੈਰਾ ਵੀਰੇ?
ਇਹ ਵੀਰੇ ਹੈਗੇ 9 ਮਹੀਨਿਆਂ ਦੀ ਵੀਰੇ। ਇਹ ਬਾਈ ਦਿਖਾ ਦੇ।
ਤੇ 9 ਮਹੀਨੇ ਦੀ ਏਜ ਆ। ਤੇ ਵੀਰੇ ਰੇਟ ਇਹਦਾ ਕੀ ਹੈ ਨੈਟ ਵੇਚਣ ਵਾਲਾ?
ਹਾਂ ਬਾਈ, 17,000 ਰੁਪਏ ਲੈਣਾ ਵਾ ਮੈਂ।
ਅੱਛਾ, 17 ਦੀ ਇਹ ਤੇ 13 ਦੀ ਉਹ।
ਹਾਂ
ਤੇ ਜੇ ਕੋਈ ਵੀਰ ਦੋਨੇ ਇਕੱਠੀਆਂ ਲੈਂਦਾ ਹੋਇਆ ਮਾਣ ਤਾਣ ਹੋ ਜੂ ਉਹ ਜਿਹਾ
ਹਾਂ ਬਾਈ, ਜੇ ਕੋਈ ਵੀਰ ਇਕੱਠੇ ਵਾਲੇ ਦਾ ਹੋਇਆ ਬਾਈ ਯਾਰ, ਬਸ ਜਮਾ ਮੰਨ ਕੇ ਚੱਲ ਵੀ 33,000 ਜੋੜਾ ਦੇ।
ਜੀ।
ਇੱਕ ਸਾਹੀਵਾਲ ਬਾਈ।
ਇੱਕ ਦਿਖਾਉਣੇ ਸਾਹੀਵਾਲ ਦੀ ਵੱਛੀ। ਸੋ ਸਾਹੀਵਾਲ ਦੇਖੋ ਯਾਰ, ਧੁੰਨ ਬੰਨ ਝਾਲਰ ਸਾਰਾ ਕੁਛ ਇਹਦਾ ਕੰਪਲੀਟ ਆ। ਤੇ ਦੇਖੋ ਯਾਰ ਸਾਹੀਵਾਲ ਤੋੜਦੀ ਫਿਰਦੀ ਆ, ਖੁੱਲੀ ਛੱਡ ਕੇ ਕਿਸੇ ਵੀਰ ਨੇ ਸਾਂਭ ਲਈ ਤਾਂ ਜਿੱਦੇ ਤਿਆਰ ਹੋ ਗਈ, ਜਿਹੜੇ ਹਿਸਾਬ ਨਾਲ ਥਣ ਹਵਾਨਾ ਚੰਗੀਆਂ ਗੱਲ
ਇਹਦੇ ਦਿਲੋਂ ਕੋਈ ਪਤਾ ਨਹੀਂ, ਡੇਢ ਨੂੰ ਗੇਰ ਲੱਗ ਜੇ, ਲੱਖ ਨੂੰ ਗੇਰ ਲੱਗ ਜੇ, ਕੋਈ ਪਤਾ ਨਹੀਂ ਬਾਈ ਇਹਦਾ।
ਬੰਨ ਦੇ ਸਿਰ ਤੇ ਵੀ ਕਹਿੰਦੀ, ਬਾਕੀ ਕੁਆਲਿਟੀ ਚੰਗੀ ਆ। ਇਹਦਾ ਰੇਟ ਕੀ ਆ? ਹਾਂ ਨਾ ਆ
ਬਸ 18,000 ਰੁਪਏ ਮੈਂ ਗਿਣੂੰਗਾ ਬਸ।
18,000 ਰੁਪਈਆ, ਥਣ ਚਾਰ ਹੀ ਆ ਹਨਾ।
4.5।
ਠੀਕ ਹੈ। ਸੋ ਵੀਰੋ ਕਾਫੀ ਜਾਨਵਰ ਤੁਹਾਨੂੰ ਦਿਖਾਤੇ। 62805 8169 ਵੀਡੀਓ ਦੇਖ ਲਈ ਚੈਨਲ ਨੂੰ ਪਿਆਰ।